ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਦੇ ਅੱਜ ਸੰਗਰੂਰ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਅੱਜ ਜੇਲ੍ਹ ਦੇ ਵਿੱਚੋਂ ਡਿਪਟੀ ਅਹ, ਜਿਹੜਾ ਪੁਲਿਸ ਸਿਕਿਉਰਿਟੀ ਦਾ ਸੀਗੇ DSP, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਪਰ ਇੱਥੇ ਇਹ ਸਿੱਧ ਜ਼ਰੂਰ ਕਰ ਦਿੱਤਾ ਕਿ ਭਾਵੇਂ ਉਹ ਵਰਦੀ ਦੇ ਵਿੱਚ ਹੈ, ਭਾਵੇਂ ਉਹ ਆਮ ਜਨਤਾ ਦੇ ਵਿੱਚ ਕੋਈ ਵੀ ਕ੍ਰਿਮੀਨਲ ਆ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਸਾਡੇ ਨਾਲ ਅਹ, ਜਿਹੜੇ SartajSinghChahal ਜੀ ਖੜੇ ਆ। ਅਹ, ਅਹ, ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਮੁਹਿੰਮ ਚਲਾਈ ਗਈ ਹੈ, ਜਿਹਦੇ ਵਿੱਚ ਕਾਫੀ ਤੁਸੀਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹੋ ਕਿ ਕਾਲੀਆਂ ਭੇਡਾਂ ਹੁੰਦੀਆਂ ਨੇ, ਜਿਨ੍ਹਾਂ ਕਰਕੇ ਹਾਈਟ ਨੂੰ ਬਦਨਾਮੀ ਮਿਲਦੀ ਹੈ। ਕਿੱਦਾਂ ਇਹ ਆਪਰੇਸ਼ਨ ਦੀ ਤਹਿ ਤੱਕ ਪਹੁੰਚਿਆ?
ਅ, ਤੁਸੀਂ ਬਿਲਕੁਲ ਠੀਕ ਕਿਹਾ ਹੈ ਜੀ, ਜਿਹੜਾ ਕਿ ਇਹ ਅਮ, ਸਾਡੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ ਵਿੱਢੀ ਮੁਹਿੰਮ ਹੈ, ਇਹਦੇ ਤਹਿਤ ਇੱਕ ਬੜੀ ਵੱਡੀ ਸਫਲਤਾ ਮਿਲੀ ਹੈ। ਨਾ ਹੀ ਕਿ ਅਸੀਂ ਸਿਰਫ ਕੋਈ ਵੱਡੀ ਰਿਕਵਰੀਆਂ ਕੀਤੀਆਂ ਨੇ, ਬਟ ਅਸੀਂ ਜੇਲ੍ਹ ਦੇ ਵਿੱਚ ਸਮਗਲਿੰਗ ਦਾ ਪੂਰਾ ਨੈਟਵਰਕ ਦਾ ਵੀ ਪਰਦਾਫਾਸ਼ ਕਰਨ 'ਚ ਕਾਫੀ ਕਾਮਯਾਬ ਹੋਏ ਹਾਂ। ਅ, ਇੱਕ ਪਹਿਲਾਂ ਕਲਾਸ ਫੋਰ EMPLOYEE ਸੀਗਾ ਪ੍ਰਸ਼ਾਂਤ ਮਜੂਮਦਾਰ, ਪਹਿਲਾਂ ਪਤਾ ਚੱਲਿਆ ਕਿ ਉਹ ਇਹ ਸਮਗਲਿੰਗ ਕਰਾ ਰਿਹਾ। ਉਸ ਤੋਂ ਬਾਅਦ ਜਦੋਂ ਅਸੀਂ ਤਫਤੀਸ਼ ਅੱਗੇ ਵਧਦੇ ਰਹੇ ਤਾਂ ਪਤਾ ਚੱਲਿਆ ਕਿ ਜੀ DSP Security Sangrur ਜੇਲ੍ਹ ਨੇ GurpreetSingh, ਉਹਨਾਂ ਨੇ ਪੈਸੇ ਲੈ ਕੇ, ਜੋ ਇੱਕ ਅੰਦਰ ਇਨਮੇਟ ਹੈ ਉਹਦੇ ਰਿਸ਼ਤੇਦਾਰਾਂ ਤੋਂ ਪੈਸੇ ਲੈ ਕੇ ਕੁਝ ਕੈਸ਼ ਲਿੱਤਾ, ਕੁਝ ਆਪਣੇ ਰਿਸ਼ਤੇਦਾਰ ਦੇ ਯੂਪੀਆਈ ਅਕਾਊਂਟ ਵਿੱਚ ਪਵਾਏ ਤੇ ਉਸ ਤੋਂ ਉਹਨਾਂ ਨੇ ਅ, ਅੱਗੇ ਵਧਦੇ ਹੋਏ ਫਿਰ ਦੋ ਮੋਬਾਈਲ ਫੋਨ ਅਤੇ ਅ, ਪੱਚੀ ਗ੍ਰਾਮ ਹੈਰੋਇਨ ਅੰਦਰ ਸਮਗਲ ਕੀਤੀ। ਜਦੋਂ ਸਾਨੂੰ ਇਸ ਸਾਰੇ ਦਾ ਤਫਤੀਸ਼ ਦੇ ਵਿੱਚ ਸਾਡੇ ਆਇਆ ਤਾਂ ਅਸੀਂ ਉਹ DSP ਸਾਹਿਬ ਨੂੰ ਅਰੈਸਟ ਕੀਤਾ, ਸੱਤ ਸੈਕਸ਼ਨ ਸੱਤ corruption Prevention of Corruption Act ਦਾ ਵਾਧਾ ਕੀਤਾ ਅਤੇ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਕੁੱਲ ਉੱਨੀ ਦੋਸ਼ੀ ਨਾਮਜ਼ਦ ਹੋ ਕੇ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਹੋ ਚੁੱਕੇ ਨੇ।
ਚਹਿਲ ਸਾਹਿਬ, ਜਿਵੇਂ ਗੱਲ ਕੀਤੀ ਹੈ, ਕਿਉਂਕਿ ਆਮ ਲੋਕ ਜਿਹੜੇ ਪਬਲਿਕ ਦੇ ਵਿੱਚੋਂ ਤਾਂ ਸੌਖਾ ਹੋ ਜਾਂਦਾ, ਜਦੋਂ ਆਪਣੀ ਵਰਦੀ ਦੇ ਅੰਦਰ ਕੁਝ ਇਦਾਂ ਦੇ ਲੋਕ ਮਿਲਦੇ ਆ, ਉਹਨਾਂ ਲਈ ਮੁਸ- ਉਹਨਾਂ ਤੱਕ ਪਹੁੰਚਣਾ ਬੜਾ ਮੁਸ਼ਕਲ ਹੁੰਦਾ। ਕਿਵੇਂ ਉਹਦੀਆਂ ਤਾਰਾਂ ਜੁੜਦੀਆਂ ਅੱਗੇ ਵਧਦੀਆਂ ਗਈਆਂ, ਕਿਵੇਂ ਉਸ ਕੇਸ ਨੂੰ ਹੱਲ ਕੀਤਾ ਗਿਆ?
ਅ, ਜੀ, ਤੁਹਾਨੂੰ ਇਹ ਯਾਦ ਹੋਏਗਾ ਕਿ ਜਦੋਂ ਪਿਛਲੀ ਪ੍ਰੈਸ ਕਾਨਫਰੰਸ ਇਸੀ ਮੁਕੱਦਮੇ 'ਚ ਹੋਈ ਸੀ, ਜਦੋਂ ਚਾਰ ਕਿਲੋਗ੍ਰਾਮ ਹੈਰੋਇਨ ਤੇ ਹੋਰ ਬੜੀ ਰਿਕਵਰੀ ਹੋਈ ਸੀ ਵੱਡੇ ਪੱਧਰ ਤੇ, ਤੇ ਇਹ ਤਦ ਵੀ ਸਵਾਲ ਆਇਆ ਸੀਗਾ ਕਿ ਕੀ ਇਹ ਜਿਹੜਾ ਕਲਾਸ ਫੋਰ ਇੱਕ EMPLOYEE ਹੈ, ਕੀ ਇਹ ਗੱਲ ਇੱਥੇ ਹੀ ਰਹੂਗੀ ਜਾਂ ਅੱਗੇ ਵੀ ਕਿਸੇ ਦਾ ਰੋਲ ਆਏਗਾ? ਤੇ ਮੈਂ ਅੱਜ ਆਪ ਦੇ ਮਾਧਿਅਮ ਰਾਹੀਂ ਸਭ ਨੂੰ ਦੱਸਣਾ ਚਾਹਾਂਗਾ ਕਿ ਸਾਡੀ ਨੀਤ ਬਿਲਕੁਲ ਸਾਫ਼ ਹੈ, ਸਾਡੇ ਇਰਾਦੇ ਬਿਲਕੁਲ ਮਜ਼ਬੂਤ ਨੇ ਤੇ ਅਸੀਂ ਪਿੱਛੇ ਜਾਂਦੇ ਹੋਏ ਇਵੇਂ ਕਿ ਗੈਜ਼ਟਿਡ ਰੈਂਕ ਅਫਸਰ ਦੀ ਵੀ ਗ੍ਰਿਫਤਾਰੀ ਕੀਤੀ ਹੈ।
ਜੀ।
ਮਤਲਬ ਅਸੀਂ ਕਾਲੀ ਭੇਡ ਭਾਵੇਂ ਸਾਡੇ ਮਹਿਕਮੇ 'ਚ ਹੋਏ, ਪਾਲੇ ਭਾਵੇਂ ਉਹ ਆਮ ਪਬਲਿਕ 'ਚ ਹੋਏ, ਅਸੀਂ ਕਿਸੇ ਨੂੰ ਵੀ ਨਹੀਂ ਬਖਸ਼ਾਂਗੇ ਜੋ ਸਾਡੇ ਪੰਜਾਬ ਦੀ ਜਵਾਨੀ ਨੂੰ ਖਰਾਬ ਕਰਨ ਦਾ ਮੰਤਵ ਰੱਖਦਾ ਹੈ।
ਚਹਿਲ ਸਾਹਿਬ, ਇੱਥੇ ਜਿਹੜਾ ਮੇਨ ਸਵਾਲ ਇਹ ਵੀ ਉੱਠਦਾ ਕਿ ਜਿਸ ਤਰ੍ਹਾਂ DSP Security ਨੇ ਜਿਹੜਾ ਇਹ ਪੂਰਾ ਚੱਲ ਰਿਹਾ ਸੀ ਤੇ ਹੁਣ ਉਹਦੇ ਪਿੱਛੇ ਵੀ ਰਿਕਾਰਡ ਕਿੱਦਾਂ ਦਾ ਨਿਕਲਿਆ, ਕੋਈ ਇਦਾਂ ਦੀ ਇਨਕੁਆਇਰੀ ਸਾਹਮਣੇ ਆਈ ਹੈ? ਕਿਉਂਕਿ ਜਿਹੜਾ ਕ੍ਰਿਮੀਨਲ ਬੰਦਾ ਉਹ ਇੱਕਦਮ ਤਾਂ ਕ੍ਰਿਮੀਨਲ ਬਣਦਾ ਨਹੀਂ, ਉਹਦਾ ਬੈਕਗ੍ਰਾਉਂਡ ਵੀ ਉਹਨਾਂ ਦੀ ਇਦਾਂ ਹੀ ਹੁੰਦੀ ਹੈ।
ਅ, ਜੀ, ਇਸ ਦੇ ਵਿੱਚ ਦੋ ਕਿਸਮ ਦੀ ਕਾਰਵਾਈ ਹੈਗੀ, ਇੱਕ ਕ੍ਰਿਮੀਨਲ ਔਰ ਇੱਕ ਡਿਪਾਰਟਮੈਂਟਲ, ਇਹ ਦੋਵੇਂ ਹੋਣਗੀਆਂ ਤੇ ਇਹਦੇ ਵਿੱਚ ਵੀ ਜੋ ਇਹਨਾਂ ਦਾ ਪਿਛਲਾ ਰਿਕਾਰਡ ਹੈਗਾ, ਉਸ ਨੂੰ ਵੀ ਜੋ ਜੋ ਤਫਤੀਸ਼ ਵਿੱਚ ਆਏਗਾ, ਜ਼ਰੂਰ ਖੰਗਾਲਿਆ ਜਾਏਗਾ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਜਿਹੜੇ SSPSangrur SartajSinghChahal, ਜਿਨ੍ਹਾਂ ਨੇ ਸਾਫ਼-ਸਾਫ਼ ਕਹਿ ਦਿੱਤਾ ਹੈ, ਭਾਵੇਂ ਵਰਦੀ ਦੇ ਵਿੱਚ ਨੇ, ਭਾਵੇਂ ਆਮ ਜਨਤਾ ਦੇ ਵਿੱਚ ਕ੍ਰਿਮੀਨਲ ਨੇ, ਉਹਨਾਂ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਇਹ ਜਿਹੜੀ ਵੱਡੀ ਕਾਰਵਾਈ ਹੈ ਅੱਜ ਸੰਗਰੂਰ ਪੁਲਿਸ ਵੱਲੋਂ ਜੇਲ੍ਹ ਅ, ਜਿਹੜਾ ਸਿਕਿਉਰਿਟੀ ਇੰਚਾਰਜ ਸੀ ਉਹਨਾਂ ਨੂੰ ਅ, ਜਿਹੜਾ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਪਹੁੰਚਾਇਆ ਗਿਆ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਦੀਪਕ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.